ਨਾਮ ਸਿਮਰਨ ਤੇ ਧਿਆਨ ਦੇ ਦੌਰਾਨ ਕਈ ਨਾਮ ਅਭਿਆਸੀਆਂ ਨੂੰ ਕੁਝ ਅਜਿਹੇ ਅਨੁਭਵ ਹੁੰਦੇ ਆ ਜਿਨ੍ਹਾਂ ਤੋਂ ਉਹ ਡਰ ਜਾਂਦੇ ਆ। ਕਿਹਾ ਜਾਂਦਾ ਆ ਕਿ ਇਹ ਜੋ ਅਨੁਭਵ ਆ, ਸਾਰੇ ਤਾਂ ਨਹੀਂ, ਪਰ ਉਹਨਾਂ ਦੇ ਵਿੱਚੋਂ ਜੋ ਕੁਝ ਅਨੁਭਵ ਆ, ਇਹ ਬਹੁਤ ਡਰਾਵਨੇ ਹੁੰਦੇ ਆ, ਜਿਹਦੇ ਕਰਕੇ ਨਾਮ ਅਭਿਆਸੀ ਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਉਹਦਾ ਧਿਆਨ ਸਹੀ ਲੱਗਦਾ ਪਿਆ ਜਾਂ ਨਹੀਂ। ਉਹ ਆਪਣੀ ਜੋ ਧਿਆਨ ਸਾਧਨਾ ਆ, ਨਾਮ ਸਿਮਰਨ ਆ, ਉਹਨੂੰ ਵਿੱਚੇ ਛੱਡ ਦਿੰਦੇ ਆ। ਹਰ ਇੱਕ ਨਾਮ ਅਭਿਆਸੀ ਲਈ ਇਹ ਜੋ ਇੱਕ ਅਵਸਥਾ ਆ ਜਿੱਥੋਂ ਡਰ ਕੇ ਨਾਮ ਅਭਿਆਸ ਛੱਡ ਦਿੰਦਾ, ਇਹ ਅਵਸਥਾ ਬਹੁਤ ਦੁਖਦਾਈ ਹੈ। ਹੁਣ ਹਰ ਕੋਈ ਜੀਵ ਜੋ ਸਿਮਰਨ ਕਰਦਾ, ਧਿਆਨ ਦੇ ਵਿੱਚ ਬੈਠਦਾ, ਉਹਦੇ ਮਨ ਦੇ ਵਿੱਚ ਇੱਛਾ ਹੁੰਦੀ ਆ ਕਿ ਉਹਨੂੰ ਕੋਈ ਨਾ ਕੋਈ ਅਨੁਭਵ ਹੋਵੇ। ਹੁਣ ਜਦੋਂ ਹੀ ਨਾਮ ਅਭਿਆਸੀ ਆਪਣਾ ਧਿਆਨ ਕਰਨਾ ਛੱਡ ਦੇਵੇਗਾ, ਜੋ ਉਹਦੇ ਅੰਦਰ ਇੱਕ ਊਰਜਾ ਬਣੀ ਸੀ, ਚੇਤਨਾ ਉਹਦੀ ਜਾਗੀ ਸੀ, ਉਹ ਦੁਬਾਰਾ ਫਿਰ ਤੋਂ ਥੱਲੇ ਡਿੱਗੇਗੀ। ਕਹਿਣ ਦਾ ਭਾਵ ਇਹ ਹੈ ਕਿ ਮਾਲਕ ਨੇ ਕਿਰਪਾ ਕੀਤੀ, ਆਪਾਂ ਨਾਮ ਸਿਮਰਨ ਕਰਨ ਲੱਗੇ, ਫਿਰ ਧਿਆਨ ਦੇ ਵਿੱਚ ਬੈਠਣ ਲੱਗੇ, ਫਿਰ ਕੁਝ ਅਜਿਹੇ ਅਨੁਭਵ ਹੋਏ ਜਿਹਦੇ ਕਰਕੇ ਆਪਾਂ ਨਾਮ ਅਭਿਆਸ ਹੀ ਛੱਡ ਦਿੱਤਾ। ਹੁਣ ਕਈ ਜੀਵ ਕਹਿੰਦੇ ਨੇ ਕਿ ਸਾਡੇ ਸਰੀਰ ਦੇ ਉੱਤੇ ਦਬਾਅ ਪੈਂਦਾ। ਕਈ ਕਹਿੰਦੇ ਕਿ ਅਸੀਂ ਜਦੋਂ ਨਾਮ ਅਭਿਆਸ ਸ਼ੁਰੂ ਕੀਤਾ, ਸਾਡੇ ਘਰ ਦੇ ਵਿੱਚ ਕਲੇਸ਼ ਪੈ ਗਿਆ, ਸਾਡਾ ਜੋ ਕਾਰੋਬਾਰ ਮਾੜਾ ਮੋਟਾ ਚੱਲਦਾ ਸੀ ਉਹ ਵੀ ਬੰਦ ਹੋ ਗਿਆ, ਸਾਡੀ ਨੀਂਦ ਖਰਾਬ ਹੋ ਗਈ। ਜਾਂ ਅੱਗੋਂ ਕਈਆਂ ਨੂੰ ਕੋਈ ਨਾ ਕੋਈ ਦ੍ਰਿਸ਼ ਦਿਖਾਈ ਦਿੱਤਾ ਜੋ ਕਿ ਬਹੁਤ ਡਰਾਵਨਾ ਸੀ। ਕਈਆਂ ਦੀ ਕੁੰਡਲੀ ਜਾਗਰਣ ਹੋ ਜਾਂਦੀ। ਹੁਣ ਆਪਾਂ ਇੱਕ ਚੀਜ਼ ਵੇਖਦੇ ਹਾਂ ਸਿਮਰਨ ਧਿਆਨ ਦੇ ਵਿੱਚ ਕਿ ਜਿੰਨੀ ਜਲਦੀ ਸਾਡੀ ਚੇਤਨਾ, ਉਹ ਸ਼ਕਤੀ, ਉਹ ਪਾਵਰ ਉੱਪਰ ਨੂੰ ਉੱਠਦੀ ਆ, ਮਨ ਸਾਡਾ ਚੜ੍ਹਦੀ ਕਲਾ ਦੇ ਵਿੱਚ ਜਾਂਦਾ ਆ, ਉਸ ਤੋਂ ਵੀ ਜ਼ਿਆਦਾ ਸਪੀਡ ਦੇ ਵਿੱਚ ਇਹ ਥੱਲੇ ਡਿੱਗਦੀ ਆ। ਸਾਨੂੰ ਆਪਣੇ ਆਲੇ ਦੁਆਲੇ ਦੀਆਂ ਸਾਰੀਆਂ ਹੀ ਚੀਜ਼ਾਂ ਪ੍ਰਭਾਵਿਤ ਕਰਦੀਆਂ। ਜਦੋਂ ਜੀਵ ਬਹੁਤ ਗਹਿਰਾਈ ਵਾਲੇ ਧਿਆਨ ਦੇ ਵਿੱਚ ਉਤਰਦਾ ਆ ਤਾਂ ਬਹੁਤ ਹੀ ਸੂਖਮ ਅਨੁਭਵ ਹੁੰਦੇ ਆ, ਜੋ ਕਿ ਕਈਆਂ ਨੂੰ ਬਹੁਤ ਡਰਾਵਨੇ ਮਹਿਸੂਸ ਹੁੰਦੇ ਆ ਤੇ ਕਈ ਜੀਵਾਂ ਨੂੰ ਬਹੁਤ ਸੁੱਖ ਮਿਲਦਾ ਹੈ। ਜਦੋਂ ਆਪਾਂ ਧਿਆਨ ਸਿਮਰਨ ਦੇ ਵਿੱਚ ਬੈਠੇ ਤਾਂ ਆਪਾਂ ਬਾਣੀ ਤੋਂ ਗਿਆਨ ਨਹੀਂ ਲਿਆ ਕਿ ਸਾਡੇ ਨਾਲ ਕੀ ਕੀ ਹੋ ਸਕਦਾ। ਅਸੀਂ ਗੁਰਮੁਖਾਂ ਦੀ ਜਾ ਕੇ ਸੰਗਤ ਨਹੀਂ ਕੀਤੀ ਜਿੱਥੋਂ ਸਾਨੂੰ ਪਤਾ ਲੱਗਣਾ ਸੀ। ਧਿਆਨ ਦੇ ਵਿੱਚ ਕਈ ਅਨੁਭਵ ਇੱਦਾਂ ਦੇ ਹੁੰਦੇ ਆ ਕਿ ਜੋ ਬਹੁਤ ਕਿਸਮਤ ਵਾਲਿਆਂ ਨੂੰ ਹੁੰਦੇ ਆ।
ਤੇ ਜੇ ਕਿਸੇ ਨੂੰ ਹੁੰਦੇ ਆ ਤਾਂ ਇਸ ਦਾ ਮਤਲਬ ਉਹ ਧਿਆਨ ਦੇ ਵਿੱਚ ਬਹੁਤ ਹੀ ਵਧੀਆ ਤਰੱਕੀ ਕਰ ਰਿਹਾ। ਧਿਆਨ ਦੇ ਵਿੱਚ ਜਦੋਂ ਆਪਾਂ ਬੈਠਦੇ ਹਾਂ ਤਾਂ ਜਿੱਥੇ ਤੀਜਾ ਨੇਤਰ ਦੱਸਦੇ ਆ, ਥਰਡ ਆਈ ਦੱਸਦੇ ਆ, ਉੱਥੇ ਕਈ ਜੀਵਾਂ ਨੂੰ ਵਾਈਬ੍ਰੇਸ਼ਨ ਮਹਿਸੂਸ ਹੁੰਦੀ ਆ, ਗੁਦਗੁਦੀ ਜਿਹੀ ਮਹਿਸੂਸ ਹੁੰਦੀ ਆ, ਖਾਰਿਸ਼ ਜਿਹੀ ਮਹਿਸੂਸ ਹੁੰਦੀ ਆ। ਇਹ ਭਾਰੀਪਨ ਨਹੀਂ ਹੁੰਦਾ, ਨਾ ਕੋਈ ਦੁੱਖ ਲੱਗਦਾ, ਬਸ ਇੰਨਾ ਪਤਾ ਲੱਗਦਾ ਕਿ ਇੱਥੇ ਕੁਝ ਹੋ ਰਿਹਾ। ਦੱਸਦੇ ਆ ਨਾ ਕਈ ਜੀਵ ਕਿ ਮੱਥੇ ਦੇ ਸਾਹਮਣੇ ਵੱਲ ਦੇ ਪਾਸੇ ਜਿਵੇਂ ਕੀੜੀਆਂ ਚੱਲਦੀਆਂ ਹੋਣ, ਇੱਦਾਂ ਮਹਿਸੂਸ ਹੁੰਦਾ। ਤੇ ਕਈ ਜੀਵਾਂ ਦੀ ਇਹ ਅਵਸਥਾ ਵੀ ਬਣ ਜਾਂਦੀ ਆ ਕਿ ਜਿੱਥੇ ਆਗਿਆ ਚੱਕਰ ਦੱਸਦੇ ਆ, ਉੱਥੇ ਉਹਨਾਂ ਨੂੰ ਖਿਚਾਵ ਜਿਹਾ ਵੀ ਮਹਿਸੂਸ ਹੁੰਦਾ ਆ ਤੇ ਉਹ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਇੰਨੀ ਤੇਜ਼ ਹੁੰਦਾ। ਜੇ ਅਸੀਂ ਉਸ ਟਾਈਮ ਸਹਿਜ ਦੇ ਵਿੱਚ ਨਹੀਂ ਤਾਂ ਅਸੀਂ ਇਸ ਦੁੱਖ ਨੂੰ ਸਹਿਣ ਨਹੀਂ ਕਰ ਸਕਦੇ ਜਿਸ ਅਵਸਥਾ ਦੇ ਵਿੱਚੋਂ ਉਸ ਟਾਈਮ ਅਸੀਂ ਲੰਘਦੇ ਹੁੰਦੇ ਹਾਂ। ਜਦੋਂ ਕਿਸੇ ਜੀਵ ਨੂੰ ਅਜਿਹਾ ਹੋਵੇ ਤਾਂ ਉੱਥੇ ਘਬਰਾਉਣਾ ਨਹੀਂ ਹੈ। ਜੋ ਵੀ ਆਪਾਂ ਅਭਿਆਸ ਕਰ ਰਹੇ ਹਾਂ, ਵਾਹਿਗੁਰੂ ਗੁਰਮੰਤਰ, ਸਤਿਨਾਮ, ਜੋ ਵੀ ਆਪਾਂ ਗੁਰਮੰਤਰ ਦਾ ਅਭਿਆਸ ਕਰਦੇ ਹਾਂ, ਆਪਾਂ ਇਹ ਕਿਸੇ ਨੂੰ ਪੁੱਛ ਲੈਣਾ ਕਿ ਕੀ ਮੈਂ ਸਹੀ ਤਰੀਕੇ ਦੇ ਨਾਲ ਜਪਦਾ ਪਿਆ। ਅਜਿਹਾ ਸਾਨੂੰ ਤਾਂ ਮਹਿਸੂਸ ਹੁੰਦਾ ਕਿ ਸਾਡੀ ਜੋ ਊਰਜਾ ਸ਼ਕਤੀ ਆ ਉਹ ਜਾਗਰਤ ਹੁੰਦੀ ਆ। ਹੁਣ ਆਪਣੇ ਇਸ ਸਰੀਰ ਦੇ ਵਿੱਚ ਬਹੁਤ ਊਰਜਾ ਆ, ਜਿਵੇਂ ਪੂਰੇ ਬ੍ਰਹਿਮੰਡ ਦੇ ਵਿੱਚ ਸਾਰਾ ਕੁਝ ਮੌਜੂਦ ਆ, ਇਸੇ ਤਰ੍ਹਾਂ ਸਾਡੇ ਇਸ ਸਰੀਰ ਦੇ ਵਿੱਚ ਮੌਜੂਦ ਆ। ਸਾਡਾ ਸਰੀਰ ਇੱਕ ਬ੍ਰਹਿਮੰਡ ਦਾ ਪ੍ਰਤੀਕ ਆ। ਜੋ ਵੀ ਹਲਚਲ ਬ੍ਰਹਿਮੰਡ ਦੇ ਵਿੱਚ ਹੁੰਦੀ ਆ, ਉਹਦਾ ਪ੍ਰਭਾਵ ਸਾਡੇ ਇਸ ਸਰੀਰ ਦੇ ਉੱਤੇ ਪੈਂਦਾ। ਜਦੋਂ ਬਾਹਰ ਬ੍ਰਹਿਮੰਡ ਦੇ ਵਿੱਚ ਕੋਈ ਨਾ ਕੋਈ ਹਲਚਲ ਹੁੰਦੀ ਤਾਂ ਸਿਰਫ ਸਾਡੇ ਸਰੀਰ ਦੇ ਉੱਤੇ ਹੀ ਨਹੀਂ, ਸਾਡੇ ਮਨ ਦੇ ਉੱਤੇ ਵੀ ਅਸਰ ਪੈਂਦਾ ਆ। ਅਸੀਂ ਉਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਹਾਂ। ਹੁਣ ਜੇ ਆਪਾਂ ਧਿਆਨ ਦੇ ਵਿੱਚ ਬੈਠਾਂਗੇ ਤਾਂ ਸਾਡੀਆਂ ਜੋ 72,000 ਨਾੜੀਆਂ ਆ, ਉਹਨਾਂ ਦੇ ਵਿੱਚ ਵਾਈਬ੍ਰੇਸ਼ਨ ਤਾਂ ਹੋਣੀ ਆ, ਇਹ ਲਾਜ਼ਮੀ ਆ। ਸਿਮਰਨ ਅਤੇ ਧਿਆਨ ਚੀਜ਼ ਹੀ ਅਜਿਹੀ ਹੈ ਤੇ ਇਹਦੇ ਨਾਲ ਹੀ ਈੜਾ, ਪਿੰਗਲਾ ਤੇ ਸੁਖਮਨਾ ਨਾੜ ਉਹ ਵੀ ਐਕਟਿਵ ਹੁੰਦੀਆਂ। ਜਦੋਂ ਆਪਾਂ ਲਗਾਤਾਰ ਧਿਆਨ ਦੇ ਵਿੱਚ ਬੈਠਦੇ ਹਾਂ, ਊਰਜਾ ਸਾਡੇ ਸਰੀਰ ਦੇ ਵਿੱਚ ਵਧਣ ਲੱਗਦੀ ਆ। ਫਿਰ ਜਿਹੜੀ ਸੁਖਮਨਾ ਨਾੜ ਆ ਨਾ, ਜੋ ਕਿ ਅਧਿਆਤਮਿਕ ਨਾੜ ਆ, ਜਿਹਦੇ ਨਾਲ ਆਪਣੀ ਜੋ ਅਧਿਆਤਮਿਕ ਇੱਕ ਸਫ਼ਰ ਆ ਉਹ ਅੱਗੇ ਵੱਧਦਾ ਆ, ਉਹ ਨਾੜ ਵੀ, ਸੁਖਮਨਾ ਨਾੜ ਵੀ ਐਕਟਿਵ ਹੁੰਦੀ ਆ। ਉਹਦੇ ਕਰਕੇ ਹੀ ਸਾਡੇ ਮਸਤਕ ਦੇ ਵਿੱਚ ਮੱਥੇ ਵੱਲ ਦੇ ਪਾਸੇ ਜਿੱਥੇ ਆਗਿਆ ਚੱਕਰ ਦੱਸਦੇ ਆ, ਉੱਥੇ ਖਿਚਾਵ ਮਹਿਸੂਸ ਹੁੰਦਾ। ਜੇ ਸਾਡੇ ਸੁਖਮਨਾ ਨਾੜ ਦੇ ਕਰਕੇ ਮੱਥੇ ਦੇ ਉੱਤੇ ਖਿਚਾਵ ਪੈਦਾ ਹੁੰਦਾ ਆ ਤੇ ਫਿਰ ਸਾਨੂੰ ਡਰਨ ਦੀ ਲੋੜ ਨਹੀਂ ਹੈ। ਬਹੁਤ ਜ਼ਿਆਦਾ ਖਿਚਾਵ ਹੋ ਰਿਹਾ ਆ ਤਾਂ ਗੁਰਮੁਖਾਂ ਦੇ ਨਾਲ ਵਿਚਾਰ ਕਰ ਲੈਣੀ ਚਾਹੀਦੀ ਆ, ਕਿਉਂਕਿ ਆਪਾਂ ਆਪ ਮੁਹਾਰੇ ਹੀ ਲੱਗੇ ਹੋਏ ਆ। ਜ਼ਿਆਦਾ ਖਿਚਾਵ ਮਹਿਸੂਸ ਹੁੰਦਾ ਹੋਵੇ ਤਾਂ ਥੋੜ੍ਹਾ ਸੰਸਾਰ ਦੇ ਵਿੱਚ ਖੁੱਲ੍ਹ ਕੇ ਵਿਚਰ ਲੈਣਾ, ਕੋਈ ਨਾ ਕੋਈ ਐਕਸਰਸਾਈਜ਼, ਕੋਈ ਗੇਮ ਖੇਡ ਲੈਣੀ, ਜਿਵੇਂ ਫਿਜ਼ੀਕਲੀ ਗੇਮਾਂ ਆਉਂਦੀਆਂ, ਫੁੱਟਬਾਲ ਆਉਂਦਾ ਹੈ, ਵਾਲੀਬਾਲ ਹੈ। ਇਸ ਤਰ੍ਹਾਂ ਸਾਡਾ ਸਾਰਾ ਧਿਆਨ, ਸਾਡੀ ਸਾਰੀ ਊਰਜਾ ਬਾਹਰ ਲੱਗ ਜਾਵੇਗੀ। ਪਰ ਇੱਥੋਂ ਡਰ ਕੇ ਆਪਾਂ ਧਿਆਨ ਛੱਡ ਨਹੀਂ ਦੇਣਾ। ਹੁਣ ਕਈ ਤਰ੍ਹਾਂ ਦੇ ਅਨੁਭਵ ਜੀਵਾਂ ਨੂੰ ਹੁੰਦੇ ਆ, ਜਿਵੇਂ ਆਪਾਂ ਪਹਿਲੀ ਜੋ ਵਿਚਾਰ ਕੀਤੀ ਆ ਕਿ ਮੱਥੇ ਦੇ ਉੱਤੇ ਖਿਚਾਵ, ਹੁਣ ਦੂਸਰਾ ਉਹਨਾਂ ਨੂੰ ਕੀ ਮਹਿਸੂਸ ਹੁੰਦਾ ਹੈ ਜਿੱਥੋਂ ਡਰ ਕੇ ਨਾਮ ਸਿਮਰਨ ਛੱਡ ਦਿੰਦੇ ਆ, ਉਹਨਾਂ ਨੂੰ ਅਨਹਦ ਧੁਨੀਆਂ ਸੁਣਾਈ ਦਿੰਦੀਆਂ, ਨਾਦ ਸੁਣਾਈ ਦਿੰਦਾ। ਜਦੋਂ ਉਹ ਧਿਆਨ ਦੇ ਵਿੱਚ ਬੈਠਦੇ ਆ, ਜਿਵੇਂ ਮੰਦਰ ਦੇ ਵਿੱਚ ਘੰਟਾ ਨਹੀਂ ਵੱਜਦਾ, ਸ਼ੰਖ ਦੀ ਆਵਾਜ਼, ਇੱਦਾਂ ਦੀਆਂ ਕਈ ਆਵਾਜ਼ਾਂ, ਸਨਾਟੇ ਵਰਗੀ ਆਵਾਜ਼, ਤੇ ਕਈ ਜੀਵਾਂ ਨੂੰ ਬਾਂਸੁਰੀ ਵਰਗੀ ਵੀ ਆਵਾਜ਼ ਸੁਣਾਈ ਦਿੰਦੀ ਆ। ਹੁਣ ਇਹ ਜੋ ਅੰਦਰੋਂ ਆਵਾਜ਼ਾਂ ਸੁਣਾਈ ਦਿੰਦੀਆਂ, ਹਰ ਇੱਕ ਜੀਵ ਨੂੰ ਅਲੱਗ-ਅਲੱਗ ਹੀ ਸੁਣਾਈ ਦਿੰਦੀਆਂ। ਕਿਸੇ ਨੂੰ ਕੁਝ ਸੁਣਾਈ ਦਿੰਦਾ, ਕਿਸੇ ਨੂੰ ਕੁਝ, ਕਿਸੇ ਨੂੰ ਕੋਈ ਮੱਧਮ ਸੁਣਾਈ ਦਿੰਦੀ ਹੈ, ਕਿਸੇ ਨੂੰ ਉੱਚੀ ਸੁਣਾਈ ਦਿੰਦੀ ਹੈ, ਕਿਸੇ ਨੂੰ ਖੱਬਿਓਂ ਆਉਂਦੀ, ਕਿਸੇ ਨੂੰ ਸੱਜਿਓਂ ਆਉਂਦੀ ਹੈ, ਕਿਸੇ ਨੂੰ ਪਿਛਲੇ ਪਾਸਿਓਂ ਸੁਣਾਈ ਦਿੰਦੀ। ਹੁਣ ਅਜਿਹਾ ਸਾਡੇ ਨਾਲ ਕਿਉਂ ਹੁੰਦਾ? ਇੱਥੋਂ ਵੀ ਕਈ ਜੀਵ ਡਰ ਕੇ ਉਹ ਸਿਮਰਨ ਅਭਿਆਸ ਛੱਡ ਦਿੰਦੇ। ਹੁਣ ਅਜਿਹਾ ਸਾਡੇ ਨਾਲ ਕਿਉਂ ਹੁੰਦਾ? ਜਦੋਂ ਜੀਵ ਧਿਆਨ ਦੇ ਵਿੱਚ ਗੋਤੇ ਲਾਉਣੇ ਸ਼ੁਰੂ ਕਰ ਦਿੰਦਾ, ਮਨ ਵਿਚਾਰ ਰਹਿਤ ਹੋ ਕੇ ਦਸਮ ਦਵਾਰ ਤੇ ਚਲੇ ਜਾਂਦਾ, ਜਿੱਥੇ ਗੁਰਬਾਣੀ ਦੇ ਵਿੱਚ ਸਾਨੂੰ ਇਹ ਨਿਸ਼ਾਨੀ ਦੱਸੀ ਗਈ ਆ, ਸਾਨੂੰ ਇਹ ਉੱਥੇ ਦਾ ਨਕਸ਼ਾ ਦੱਸਿਆ ਆ, ਨਿਸ਼ਾਨੀ ਦੱਸੀ ਆ ਕਿ ਜਦੋਂ ਕੋਈ ਵੀ ਜੀਵ ਨੌ ਦੁਆਰਾਂ ਨੂੰ ਛੱਡ ਕੇ ਦਸਮ ਦਵਾਰ ਦੇ ਵਿੱਚ ਜਾਵੇਗਾ ਤਾਂ ਉੱਥੇ ਉਸ ਨੂੰ ਅਨਹਦ ਧੁਨੀਆਂ ਸੁਣਾਈ ਦੇਣਗੀਆਂ। ਜੇ ਕਿਸੇ ਨੂੰ ਸੁਣਾਈ ਦੇ ਗਈਆਂ, ਇੱਥੋਂ ਡਰਨਾ ਨਹੀਂ ਹੈ। ਅਸੀਂ ਆਪਣਾ ਪ੍ਰੈਕਟੀਕਲ ਗੁਰਬਾਣੀ ਦੇ ਨਾਲ ਮਿਲਾ ਕੇ ਵੇਖ ਲੈਣਾ, ਫਿਰ ਆਪਾਂ ਸਹੀ ਜਾ ਰਹੇ ਹਾਂ। ਜੇ ਗੁਰਬਾਣੀ ਦੇ ਵਿੱਚ ਲਿਖਿਆ ਹੈ ਤਾਂ ਇਸ ਦਾ ਮਤਲਬ ਅਸੀਂ ਸਹੀ ਜਾ ਰਹੇ ਹਾਂ। ਹੁਣ ਉਹੀ ਧੁਨੀਆਂ ਜੀਵ ਦੇ ਕੰਨਾਂ ਦੇ ਵਿੱਚ ਹਰ ਸਮੇਂ ਵੱਜਣੀਆਂ ਸ਼ੁਰੂ ਹੋ ਜਾਂਦੀਆਂ। ਕੰਨ ਇੰਨੀ ਜ਼ਿਆਦਾ ਉਹਦੀ ਸੁਣਨ ਦੀ ਸ਼ਮਤਾ ਵੱਧ ਜਾਂਦੀ ਆ, ਕਈ ਜੀਵਾਂ ਦੇ ਕੰਨਾਂ ਦੇ ਵਿੱਚ ਖਿਚਾਵ ਵੀ ਪੈਦਾ ਹੁੰਦਾ ਹੈ। ਹੁਣ ਇਹ ਜਿਹੜੀਆਂ ਧੁਨੀਆਂ ਆ, ਆਵਾਜ਼ਾਂ ਆ, ਇਹ ਸੂਖਮ ਆ, ਲਿਖਣ ਤੇ ਪੜ੍ਹਨ ਵਿੱਚ ਨਹੀਂ ਆਉਂਦੀਆਂ, ਬਸ ਇਹਨਾਂ ਨੂੰ ਸੁਣਿਆ ਜਾ ਸਕਦਾ। ਉਹ ਵੀ ਉਹ ਜੀਵ ਸੁਣ ਸਕਦਾ ਜੋ ਆਪਣੇ ਮਨ ਨੂੰ ਟਿਕਾਉਣਾ ਸਿੱਖ ਗਿਆ, ਸ਼ਾਂਤ ਕਰਨਾ ਸਿੱਖ ਗਿਆ। ਵਿਗਿਆਨੀਆਂ ਨੇ ਵੀ ਹੁਣ ਮੰਨ ਲਿਆ ਆ, ਜੋ ਖੋਜ ਕਰ ਰਹੇ ਆ, ਕਿ ਪੂਰੇ ਬ੍ਰਹਿਮੰਡ ਦੇ ਵਿੱਚ ਵੀ ਇੱਕ ਓਮ ਦੀ ਧੁਨੀ ਚੱਲਦੀ ਪਈ ਆ। ਤੇ ਜਦੋਂ ਜੀਵ ਜ਼ਿਆਦਾ ਧਿਆਨ ਦੇ ਵਿੱਚ ਵਿਚਰਦਾ ਆ ਤਾਂ ਜੀਵ ਨੂੰ ਵੀ ਅਨਹਦ ਧੁਨੀਆਂ ਸੁਣਾਈ ਦਿੰਦੀਆਂ। ਤੇ ਆਪਣੇ ਸਰੀਰ ਦੇ ਵਿੱਚ ਵੀ ਅਣਗਿਣਤ ਅਨਹਦ ਵਾਜੇ ਵੱਜਦੇ ਆ। ਜਿਨ੍ਹਾਂ ਨੂੰ ਨਹੀਂ ਸੁਣਾਈ ਦਿੰਦੀ, ਉਹਨਾਂ ਦਾ ਮਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਖੁੱਭਿਆ ਆ, ਜਿਹਦੇ ਕਰਕੇ ਉਹ ਇਹਨਾਂ ਧੁਨੀਆਂ ਤੋਂ ਬਹੁਤ ਦੂਰ ਨੇ। ਹੈ ਸਾਡੇ ਅੰਦਰ ਹੀ, ਪਰ ਫੇਰ ਵੀ ਦੂਰੀਆਂ ਬਣਾ ਕੇ ਬੈਠੇ ਆ। ਤਾਂ ਨਹੀਂ ਸੁਣਾਈ ਦਿੰਦੀਆਂ ਕਿਉਂਕਿ ਸਾਡਾ ਮਨ ਕਦੀ ਵਿਚਾਰਾਂ ਤੋਂ ਖਾਲੀ ਨਹੀਂ ਹੋਇਆ। ਅਸੀਂ ਹਮੇਸ਼ਾ ਕੁਝ ਨਾ ਕੁਝ ਕਰਨ ਦੇ ਵਿੱਚ ਰੁੱਝੇ ਹੁੰਦੇ ਹਾਂ। ਕਈ ਜੀਵ ਮਾਇਆ ਕਮਾਉਣ ਦੇ ਵਿੱਚ ਜ਼ਿਆਦਾ ਬਿਜ਼ੀ ਨੇ, ਜਿਹਦੇ ਕਰਕੇ ਸਾਡੇ ਹੀ ਸਰੀਰ ਦੇ ਵਿੱਚ ਚੱਲਣ ਵਾਲਾ ਸ਼ਬਦ ਜੀਵ ਉਸ ਨੂੰ ਸੁਣ ਨਹੀਂ ਸਕਦਾ। ਤੇ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਧੁਨੀਆਂ ਸੁਣਾਈ ਦਿੰਦੀਆਂ। ਗੁਰਬਾਣੀ ਵਿੱਚ ਇੰਜ ਦੱਸਿਆ ਹੈ ਕਿ ਜੇ ਕਿਸੇ ਜੀਵ ਨੂੰ ਅਜਿਹੀਆਂ ਧੁਨੀਆਂ ਅਨਹਦ ਵਾਜੇ ਵੱਜਦੇ ਆ ਤਾਂ ਉਹ ਬਹੁਤ ਭਾਗਾਂ ਵਾਲਾ ਹੈ। ਪਰ ਕਈ ਜੀਵ ਗਿਆਨ ਨਾ ਹੋਣ ਕਰਕੇ ਇੱਥੋਂ ਹੀ ਆਪਣਾ ਅਭਿਆਸ ਛੱਡ ਜਾਂਦੇ ਆ। ਇਸ ਤੋਂ ਬਾਅਦ ਕਈ ਜੀਵ ਕੀ ਕਰਦੇ ਆ ਕਿ ਜਦੋਂ ਦਾ ਉਹ ਸਿਮਰਨ ਸ਼ੁਰੂ ਕੀਤਾ ਉਹਨਾਂ ਨੇ, ਧਿਆਨ ਦੇ ਵਿੱਚ ਬੈਠਦੇ ਆ, ਤਾਂ ਉਹਨਾਂ ਨੂੰ ਸੌਣ ਤੋਂ ਬਾਅਦ ਬੜੇ ਹੀ ਅਜੀਬੋ ਗਰੀਬ ਡਰਾਉਣ ਵਾਲੇ ਸੁਪਨੇ ਆਉਂਦੇ ਆ। ਜੀਵ ਨੂੰ ਇੰਜ ਮਹਿਸੂਸ ਹੁੰਦਾ ਕਿ ਜਿਵੇਂ ਕੋਈ ਨਾ ਕੋਈ ਉਹਦੇ ਆਲੇ ਦੁਆਲੇ ਘੁੰਮਦਾ ਹੈ। ਅਜਿਹੀ ਅਵਸਥਾ ਦੇ ਵਿੱਚ ਵੀ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਨਾਮ ਅਭਿਆਸੀ ਇਹ ਵੀ ਦੱਸਦੇ ਆ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਵੀ ਸਾਨੂੰ ਮਹਿਸੂਸ ਹੁੰਦਾ ਕਿ ਕੋਈ ਨਾ ਕੋਈ ਸਾਡੇ ਆਲੇ ਦੁਆਲੇ ਬੈਠਾ ਹੈ, ਘੁੰਮ ਰਿਹਾ ਹੈ, ਕੋਈ ਪਿੱਛੇ ਖੜ੍ਹਾ ਮਹਿਸੂਸ ਹੁੰਦਾ ਹੈ, ਕੋਈ ਖੱਬੇ ਸੱਜੇ, ਕੋਈ ਸਾਹਮਣੇ। ਘਬਰਾਉਣਾ ਨਹੀਂ ਹੈ। ਇੱਥੇ ਅਸੀਂ ਆਪਣੇ ਮਨ ਨੂੰ ਇੰਨਾ ਨਿਰਮਲ ਕਰ ਲਿਆ ਕਿ ਜੋ ਇਸ ਸੰਸਾਰ ਦੇ ਵਿੱਚ, ਬ੍ਰਹਿਮੰਡ ਦੇ ਵਿੱਚ ਸੂਖਮ ਰੂਹਾਂ ਵੀ ਘੁੰਮ ਰਹੀਆਂ ਆ, ਉਹ ਸਾਡੇ ਕੋਲ ਆ ਕੇ ਸੁੱਖ ਲੈ ਰਹੀਆਂ ਆ। ਗੁਰਮੁਖਾਂ ਦਾ ਇਹ ਕਹਿਣਾ ਆ ਕਿ ਉਹ ਜੀਵ ਜੋ ਆਪ ਦੇ ਕੋਲ ਆਉਂਦੇ ਨੇ, ਉਹ ਤਾਂ ਆਉਂਦੇ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਿਮਰਨ ਕਰਦਾ ਹੈ, ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਸਿਮਰਨ ਨਹੀਂ ਕੀਤਾ, ਕਿ ਅਸੀਂ ਇਹਨਾਂ ਦੇ ਕੋਲ ਆ ਕੇ ਹੁਣ ਉਹ ਸੁੱਖ ਲਈਏ। ਕਿਉਂਕਿ ਨਾਮ ਅਭਿਆਸੀ ਅਜਿਹਾ ਕਾਰਜ ਕਰ ਰਿਹਾ ਜੋ ਕਿ ਇੱਕ ਆਮ ਜੀਵ ਨਹੀਂ ਕਰ ਰਿਹਾ। ਆਪਾਂ ਸੰਸਾਰ ਦੇ ਵਿੱਚ ਵੇਖਦੇ ਹਾਂ ਨਾ ਕਿ ਜੋ ਲੋਕ ਚੰਗੇ ਆ, ਉੱਚੇ ਘਰਾਣਿਆਂ ਦੇ ਆ, ਉਹਨਾਂ ਦੇ ਸੰਬੰਧ ਹਰ ਇੱਕ ਪਾਸੇ ਹੁੰਦੇ ਆ। ਇਸੇ ਤਰ੍ਹਾਂ ਹੀ ਨਾਮ ਅਭਿਆਸੀ ਦੇ ਨਾਲ ਵੀ ਸੂਖਮ ਰੂਹਾਂ ਸੰਬੰਧ ਬਣਾਉਣਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਨਾਮ ਅਭਿਆਸੀ ਤੋਂ ਸੁੱਖ ਮਿਲਦਾ। ਉਹ ਵੀ ਇਸ ਭਵਸਾਗਰ ਤੋਂ ਪਾਰ ਹੋਣਾ ਚਾਹੁੰਦੀਆਂ ਨੇ ਤੇ ਸਾਨੂੰ ਅਜਿਹੀ ਅਵਸਥਾ ਤੋਂ ਡਰਨ ਦੀ ਲੋੜ ਨਹੀਂ ਹੈ। ਇਸ ਤੋਂ ਬਾਅਦ ਹੋਰ ਕਈ ਜੀਵ ਜਿਨ੍ਹਾਂ ਨੂੰ ਬਹੁਤ ਭਿਆਨਕ ਰੂਪ ਦਿਖਾਈ ਦਿੰਦੇ, ਜੋ ਕਿ ਰਾਖਸ਼ ਵਰਗੇ ਦਿਖਾਈ ਦਿੰਦੇ ਨੇ, ਦੇਖੇ ਨਹੀਂ ਜਾਂਦੇ, ਸਰੀਰ ਕੰਬਦਾ ਹੈ ਦੇਖ ਕੇ। ਗੁਰਬਾਣੀ ਸਾਨੂੰ ਇੰਜ ਸਮਝਾਉਂਦੀ ਹੈ ਕਿ ਜੋ ਕਾਲ ਹੈ ਉਹ ਇਸ ਮਨ ਨੂੰ ਭਗਤੀ ਕਰਨ ਤੋਂ ਰੋਕਦਾ ਹੈ। ਉਹ ਚਾਹੁੰਦਾ ਹੈ ਕਿ ਇਹ ਰੁਕ ਜਾਵੇ, ਇਹ ਧਿਆਨ ਦਾ ਮਾਰਗ, ਸਿਮਰਨ ਦਾ ਮਾਰਗ ਛੱਡ ਕੇ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਰੁੱਝ ਜਾਵੇ। ਹੁਣ ਜੇ ਤਾਂ ਜੀਵ ਸੰਗਤ ਕਰਦਾ ਆ, ਫਿਰ ਤਾਂ ਉਹ ਨਹੀਂ ਡਰੇਗਾ। ਆਪਾਂ ਸਿਮਰਨ ਕਰਦੇ ਕਰਦੇ ਹੀ ਵਿਚਾਰ ਰਹਿਤ ਹੋਏ, ਸਿਮਰਨ ਕਰਦੇ ਕਰਦੇ ਹੀ ਧਿਆਨ ਦੇ ਵਿੱਚ ਬੈਠੇ ਆ, ਉੱਥੇ ਅਨਹਦ ਸ਼ਬਦਾਂ ਨੂੰ ਫੜ ਲਿਆ। ਜੇ ਕਿਤੇ ਅਜਿਹਾ ਅਨੁਭਵ ਹੁੰਦਾ ਆ ਕਿ ਕੁਝ ਭਿਆਨਕ ਦਿਖਾਈ ਦਿੰਦਾ ਹੈ, ਉੱਥੇ ਵੀ ਆਪਾਂ ਸਿਮਰਨ ਕਰੀ ਹੀ ਜਾਣਾ ਹੈ। ਸਿਮਰਨ ਨੇ ਹੀ ਸਾਨੂੰ ਭਵਸਾਗਰ ਤੋਂ ਪਾਰ ਲੈ ਕੇ ਜਾਣਾ। ਕਈ ਜੀਵਾਂ ਨੂੰ ਆਪਣੇ ਜੋ ਮਰੇ ਹੋਏ ਘਰ ਦੇ ਮੈਂਬਰ ਹੁੰਦੇ ਆ, ਉਹ ਸੁਪਨੇ ਦੇ ਵਿੱਚ ਦਿਖਾਈ ਦਿੰਦੇ ਆ ਜਾਂ ਧਿਆਨ ਦੇ ਵਿੱਚ ਦਿਖਾਈ ਦਿੰਦੇ ਆ। ਦੇਖੋ, ਜਦੋਂ ਆਪਾਂ ਨਵੇਂ-ਨਵੇਂ ਇੱਧਰ ਲੱਗਦੇ ਆ ਨਾ, ਆਪਾਂ ਸੰਗਤ ਨਹੀਂ ਕੀਤੀ ਹੁੰਦੀ, ਪਰ ਜੋ ਆਪਣੇ ਘਰ ਦੇ ਮੈਂਬਰ ਗਏ ਹੁੰਦੇ, ਉਹਨਾਂ ਨੇ ਬੜੀ ਉੱਚ ਕੋਟੀ ਦੀ ਧਿਆਨ ਸਾਧਨਾ ਕੀਤੀ ਹੁੰਦੀ ਆ, ਪਰਮਾਤਮਾ ਨੂੰ ਮਿਲੇ ਹੁੰਦੇ ਆ, ਪਰਮਾਤਮਾ ਦੇ ਵਿੱਚ ਸਮਾਏ ਹੁੰਦੇ ਆ, ਉਹ ਫਿਰ ਸਾਨੂੰ ਸੰਕੇਤ ਦਿੰਦੇ ਆ, ਸਮੇਂ-ਸਮੇਂ ਤੇ ਆ ਕੇ ਸਾਡੀ ਰੱਖਿਆ ਵੀ ਕਰਦੇ ਆ, ਸਾਨੂੰ ਧਿਆਨ ਸਾਧਨਾ ਦੇ ਵਿੱਚ ਅੱਗੇ ਲਿਜਾਣ ਦੇ ਵਿੱਚ ਹੈਲਪ ਵੀ ਕਰਦੇ ਆ। ਮਤਲਬ ਅਜਿਹਾ ਉਦੋਂ ਹੀ ਹੋਵੇਗਾ ਜੇ ਕੋਈ ਗਿਆ ਹੋਇਆ ਘਰ ਦਾ ਮੈਂਬਰ ਉਸ ਨਾਮ ਦੇ ਵਿੱਚ, ਸੱਚ ਦੇ ਵਿੱਚ ਸਮਾਇਆ ਹੋਇਆ। ਜੇ ਵੈਸੇ ਹੀ ਸਾਨੂੰ ਧਿਆਨ ਦੇ ਵਿੱਚ ਜਾਂ ਸੁਪਨੇ ਦੇ ਵਿੱਚ ਕੋਈ ਘਰ ਦਾ ਮੈਂਬਰ ਦਿਖਾਈ ਦੇ ਰਿਹਾ ਤਾਂ ਦੇਣ ਦਿਓ, ਕੋਈ ਗੱਲ ਨਹੀਂ, ਇੱਥੋਂ ਵੀ ਆਪਾਂ ਡਰਨਾ ਨਹੀਂ ਹੈ। ਆਪਾਂ ਆਪਣੀ ਜੋ ਧਿਆਨ ਸਾਧਨਾ ਆ ਉਹਨੂੰ ਜਾਰੀ ਰੱਖਣਾ ਆ। ਦਿਨ ਦੇ ਵਿੱਚ ਕੋਈ ਸਮਾਂ ਅਜਿਹਾ ਕੱਢ ਲੈਣਾ ਕਿ ਜਿੱਥੇ ਆਪਾਂ ਧਿਆਨ ਦੇ ਵਿੱਚ ਬੈਠੀਏ, ਉਸ ਪਰਮਾਤਮਾ ਦੇ ਨਾਮ ਨੂੰ ਸੁਣੀਏ। ਇੱਕ ਵਾਰ ਇੱਥੇ ਗੁਰਮੁਖ ਪਿਆਰਿਆਂ ਤੋਂ ਬੈਠੇ ਸੀ ਤਾਂ ਗੁਰਮੁਖ ਪਿਆਰੇ ਕਹਿੰਦੇ ਕਿ ਜਦੋਂ ਕੋਈ ਜੀਵ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਹੋਵੇ ਤੇ ਪਰਮਾਤਮਾ ਫਿਰ ਉਸਦੇ ਬਾਕੀ ਜੋ ਘਰ ਦੇ ਜੀਵ ਨੇ ਉਹਨਾਂ ਦੀ ਬਹੁਤ ਰੱਖਿਆ ਕਰਦੇ ਆ, ਉਹਨਾਂ ਦਾ ਵੀ ਪਾਰ ਉਤਾਰਾ ਕਰਦੇ ਆ। ਗੁਰਬਾਣੀ ਵਿੱਚ ਕਈ ਜਗ੍ਹਾ ਸ਼ਬਦ ਆਉਂਦਾ ਨਾ ਕਿ ਉਹ ਆਪ ਵੀ ਤਰਦੇ ਆ ਤੇ ਪਿੱਛੇ ਜੋ ਪਰਿਵਾਰ ਆ ਉਹਨੂੰ ਵੀ ਤਾਰ ਕੇ ਲੈ ਜਾਂਦੇ ਆ। ਹੁਣ ਜੇ ਇਹ ਸਾਰੇ ਹੀ ਸਾਨੂੰ ਅਨੁਭਵ ਹੋ ਰਹੇ ਆ ਤਾਂ ਯਕੀਨ ਮੰਨੋ ਕਿ ਆਪਾਂ ਧਿਆਨ ਦੀ ਗਹਿਰਾਈ ਦੇ ਵਿੱਚ ਉਤਰ ਰਹੇ ਹਾਂ।